ਆਹ ਤਾਂ ਬੜੀ ਅਜੀਬ ਜਿਹੀ ਤੇ ਸੋਚਣ ਵਿਚਾਰਨ ਵਾਲੀ ਕਹਾਣੀ ਬਣ ਗਈ। ਪਹਿਲਾਂ ਬਠਿੰਡਾ ਦੇ ਵਿੱਚ ਇੱਕ ਜਿਹੜੀ ਲੇਡੀ ਪੁਲਿਸ ਵਾਲੀ ਹੈ, ਉਹਦੇ ਕੋਲੋਂ ਸਿਰਫ 17 ਗ੍ਰਾਮ ਚਿੱਟਾ ਫੜਿਆ ਗਿਆ ਤੇ ਉਸ ਤੋਂ ਬਾਅਦ ਹੁਣ 4.5 ਕਿਲੋ ਚਿੱਟਾ ਇਨਸਪੈਕਟਰ ਸਮੇਤ 8 ਜਣਿਆਂ ਕੋਲੋਂ ਫੜਿਆ ਗਿਆ। ਤੇ ਅੱਜ ਇਸ ਮਸਲੇ ਦੇ ਉੱਪਰ ਜਿਹੜੇ ਵੱਡੇ ਪੁਲਿਸ ਅਫਸਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਵਾਹਵਾ ਸਾਰੀ ਜਾਣਕਾਰੀ ਦਿੱਤੀ ਹੈ ਔਰ ਬੜੀ ਦੂਰ ਤੱਕ ਤਾਰਾਂ ਇਸ ਗਰੋਹ ਦੀਆਂ ਜੋੜ ਦਿੱਤੀਆਂ ਨੇ। ਪਰ ਇੱਥੇ ਕਈ ਵੱਡੇ ਸਵਾਲ ਪੈਦਾ ਹੋ ਗਏ ਨੇ ਜਿਹੜੇ ਹੈਰਾਨ ਕਰਦੇ ਨੇ। ਹੈਰਾਨ ਕਿਹੜੇ ਸਵਾਲ ਕਰਦੇ ਨੇ? ਦੇਖੋ, ਜਿਹੜਾ ਅੰਮ੍ਰਿਤਸਰ ਦੇ ਵਿੱਚ ਹੁਣ ਇੱਕ ਇਨਸਪੈਕਟਰ, ਜਿਹੜਾ ਕੇਂਦਰੀ ਏਜੰਸੀ ਦਾ ਇਨਸਪੈਕਟਰ ਹੈ, ਉਹ ਮਨਜੀਤ ਸਿੰਘ, ਨਾਲ ਉਹਦਾ ਦੋਸਤ ਰਵੀ ਤੇ 6 ਜਣੇ ਹੋਰ, ਉਹ ਚਿੱਟੇ ਸਮੇਤ ਪੁਲਿਸ ਕਹਿੰਦੀ ਅਸੀਂ ਗ੍ਰਿਫਤਾਰ ਕੀਤੇ ਨੇ। ਉਹਨਾਂ ਕੋਲੋਂ ਚਿੱਟਾ ਪਤਾ ਕਿੰਨਾ ਬਰਾਮਦ ਕੀਤਾ ਪੁਲਿਸ ਕਹਿੰਦੀ? 4.5 ਕਿਲੋਗ੍ਰਾਮ। ਤੇ ਉਹਨਾਂ ਦੇ ਤਾਰ ਪੁਲਿਸ ਨੇ ਮਤਲਬ ਇੱਕ ਦਿਨ ਪਹਿਲਾਂ ਉਹ ਫੜੇ ਨੇ। ਹੁਣ ਤੱਕ ਪੁਲਿਸ ਕਹਿ ਰਹੀ ਆ ਵੀ ਅਸੀਂ ਸਾਰੀ ਪੜਤਾਲ ਕਰ ਲਈ ਹੈ। ਉਹਨਾਂ ਦੇ ਤਾਰ ਜੁੜੇ ਨੇ ਪਾਕਿਸਤਾਨ ਦੇ ਨਾਲ, ਪਾਕਿਸਤਾਨ ਦੇ ਦੋ ਕੋਈ ਸਮਗਲਰ ਨੇ ਉਹਨਾਂ ਦੇ ਨਾਲ। ਉਹਨਾਂ ਦੇ ਨਾਲ ਪਹਿਲਾਂ ਫੜੇ ਸੀ ਦੋ ਵਿਅਕਤੀ, ਉਹਨਾਂ 'ਚ ਇੱਕ ਮਨਜੀਤ, ਇੱਕ ਰਵੀ, ਜਿਹੜਾ ਇੱਕ ਇਨਸਪੈਕਟਰ ਤੇ ਇੱਕ ਉਹਦੇ ਨਾਲ ਦਾ। ਉਸ ਤੋਂ ਬਾਅਦ ਹੋਰ ਫੜ ਲਏ ਤੇ ਫਿਰ ਹੋਰ ਕਿੰਨੇ ਸਾਰੇ ਜਿਹੜੇ ਉਹਨਾਂ ਦੇ ਨਾਲ ਜੁੜੇ ਵਿਅਕਤੀ ਨੇ, ਉਹਨਾਂ ਦੇ ਨਾਮ ਪੁਲਿਸ ਨੇ ਅੱਜ ਨਸ਼ਰ ਕੀਤੇ ਨੇ। ਪਰ ਇੱਥੇ ਹੀ ਸਵਾਲ ਹੈ, ਸਵਾਲ ਇਹ ਹੈ ਕਿ ਹੁਣ ਬਠਿੰਡੇ ਵਾਲੀ ਜਿਹੜੀ ਮਹਿਲਾ ਪੁਲਿਸ ਅਫਸਰ ਫੜੀ ਹੈ, ਉਹਦੇ ਤਾਰ ਕਿੱਥੇ ਜੁੜੇ ਸੀ ਉੱਤੇ, ਕਿੱਥੇ ਜੁੜੇ ਸੀ ਥੱਲੇ, ਇਹਦੇ ਬਾਰੇ ਹੁਣ ਤੱਕ ਪੁਲਿਸ ਕਿਉਂ ਕੁਝ ਦੱਸਣ ਨੂੰ ਤਿਆਰ ਨਹੀਂ? ਪੁਲਿਸ ਨੇ 3 ਵਾਰ ਉਹ ਮਹਿਲਾ ਪੁਲਿਸ ਵਾਲੀ ਦਾ ਰਿਮਾਂਡ ਲਿਆ, 5 ਦਿਨ ਰਿਮਾਂਡ ਲੈ ਕੇ ਉਹ ਤੋਂ ਪੁੱਛ ਗਿੱਛ ਕੀਤੀ ਹੈ, ਪਰ ਹੁਣ ਤੱਕ ਪੁਲਿਸ ਨੇ ਕੱਖ ਨਹੀਂ ਦੱਸਿਆ ਵੀ ਉਹ ਮਹਿਲਾ ਪੁਲਿਸ ਵਾਲੀ ਕਿੱਥੋਂ ਚਿੱਟਾ ਲਿਆਉਂਦੀ ਸੀ, ਕਿਹਨੂੰ ਦਿੰਦੀ ਸੀ, ਉਹਦੇ ਕਿਹਦੇ ਕਿਹਦੇ ਨਾਲ ਤਾਰ ਜੁੜੇ ਸੀ, ਸੰਪਰਕ ਕਿੱਥੇ ਕਿੱਥੇ ਸੀ ਉਹਦਾ, ਕੁਝ ਨਹੀਂ ਦੱਸਿਆ। ਹੁਣ ਦੇਖੋ, ਇੱਕ ਗ੍ਰਨੇਡ ਵਾਲਾ ਮਾਮਲਾ ਹੋਇਆ ਜਿਹੜਾ ਐਕਸ ਮੰਤਰੀ ਮਨੋਰੰਜਨ ਕਾਲੀਆ ਦੇ ਘਰ, ਉੱਥੇ ਵੀ ਪੁਲਿਸ ਨੇ ਕਹਿਤਾ ਵੀ 12 ਘੰਟਿਆਂ ਦੇ ਵਿੱਚ ਅਸੀਂ ਤਹਿ ਤੱਕ ਚਲੇ ਗਏ ਹਾਂ, ਪਾਕਿਸਤਾਨ ਤੱਕ ਤੇ ਅੰਤਰਰਾਸ਼ਟਰੀ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਜਿਹੜੇ ਤਾਰ ਜੁੜੇ ਨੇ ਉਹ ਸਾਰੇ ਖੁਲਾਸੇ ਪੁਲਿਸ ਨੇ ਕਰਤੇ।
ਪੁਲਿਸ ਨੇ ਦੱਸਤਾ ਵੀ ਇਹਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਵੀ ਹੱਥ ਹੈ, ਇਹਦੇ ਵਿੱਚ ਪਾਕਿਸਤਾਨ 'ਚ ਜੁੜੇ ਵਿਅਕਤੀਆਂ ਦੇ ਨਾਂ ਵੀ ਲੈਤੇ, ਸ਼ਹਿਜ਼ਾਦ ਭੱਟੀ ਵਰਗਿਆਂ ਦੇ। ਹੁਣ ਇਸ ਕੇਸ ਦੇ ਵਿੱਚ ਆ ਜਿਹੜਾ 4.5 ਕਿਲੋਗ੍ਰਾਮ ਨਸ਼ਾ ਫੜਿਆ, ਇਸ ਕੇਸ 'ਚ ਵੀ ਪੁਲਿਸ ਨੇ ਸਾਰੇ ਤਾਰ ਦੱਸਤੇ ਕਿੱਥੇ ਕਿੱਥੇ ਜੁੜੇ ਨੇ। ਪਰ ਉਹ ਮਹਿਲਾ ਪੁਲਿਸ ਵਾਲੇ ਕੇਸ 'ਚ ਪੁਲਿਸ ਅਜੇ ਤੱਕ ਕੁਝ ਦੱਸਣ ਨੂੰ ਤਿਆਰ ਨਹੀਂ। ਜਦੋਂ ਪੱਤਰਕਾਰਾਂ ਨੇ ਕੱਲ੍ਹ ਪੁੱਛਿਆ ਪੁਲਿਸ ਨੂੰ ਬਾਰ-ਬਾਰ ਵੀ ਸਾਨੂੰ ਕੁਝ ਤਾਂ ਦੱਸ ਦਿਓ, 4 ਦਿਨਾਂ 'ਚ ਤੁਸੀਂ ਕੀ ਕੁਝ ਪੁੱਛਿਆ, ਕੀ ਕੁਝ ਬਰਾਮਦ ਕੀਤਾ, ਕਿੱਥੇ ਕੀ ਹੋ ਗਿਆ, ਤਾਂ ਜਿਹੜੇ ਅਫਸਰ ਸਾਹਿਬ ਨੇ ਉੱਥੇ ਪਹਿਲਾਂ ਤਾਂ ਪ੍ਰੈਸ ਕਾਨਫਰੰਸ ਉਸ ਮਸਲੇ ਤੇ ਕੀਤੀ ਨਹੀਂ, ਬਠਿੰਡੇ ਵਾਲੇ ਮਸਲੇ ਤੇ। ਜਿਵੇਂ ਹੋਰ ਸਾਰੇ ਮਸਲਿਆਂ ਤੇ ਪ੍ਰੈਸ ਕਾਨਫਰੰਸ ਹੁੰਦੀ ਹੈ, ਬਠਿੰਡੇ ਵਾਲੇ ਮਸਲੇ ਤੇ ਪ੍ਰੈਸ ਕਾਨਫਰੰਸ ਨਹੀਂ ਕੀਤੀ। ਫਿਰ ਜੇ ਪੱਤਰਕਾਰਾਂ ਨੇ ਘੇਰ ਕੇ ਪੁੱਛ ਹੀ ਲਿਆ ਤਾਂ ਪੁਲਿਸ ਅਫਸਰ ਇਹ ਕਹਿ ਰਿਹਾ ਸੀ ਵੀ ਅਸੀਂ ਕੁਝ ਦਿਨਾਂ 'ਚ ਅਦਾਲਤ 'ਚ ਚਾਰਜ ਸ਼ੀਟ ਪੇਸ਼ ਕਰ ਦਾਂਗੇ, ਜੋ ਸਾਡੇ ਕੋਲ ਜਾਣਕਾਰੀਆਂ ਅਸੀਂ ਪ੍ਰਾਪਤ ਕੀਤੀਆਂ ਪੁੱਛਗਿੱਛ 'ਚ, ਪਰ ਪ੍ਰੈਸ ਸਾਹਮਣੇ, ਲੋਕਾਂ ਸਾਹਮਣੇ ਜਾਣਕਾਰੀ ਦੇਵਾਂਗੇ, ਇਹਦੇ ਤੇ ਉਹ ਚੁੱਪ ਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਪ੍ਰੈਸ ਦੇ ਵਿੱਚ ਜਾਣਕਾਰੀ ਇਸ ਮਸਲੇ ਤੇ ਨਹੀਂ ਦੇਣਾ ਚਾਹੁੰਦੇ। ਹੁਣ ਸਾਰੀ ਕਹਾਣੀ ਇੱਥੇ ਸਵਾਲਾਂ ਦੀ ਹੈ, ਕੀ ਚੱਕਰ ਹੈ, ਕਿਉਂ ਪੁੱਛੇ ਨੇ ਸਵਾਲ? ਕਿਉਂਕਿ ਪਹਿਲੇ ਦਿਨ ਤੋਂ ਇੱਕ ਗੱਲ ਉੱਠ ਰਹੀ ਹੈ ਕਿ ਉਹ ਜਿਹੜੀ ਮਹਿਲਾ ਪੁਲਿਸ, ਜਿਹੜੀ ਮਹਿਲਾ ਕਾਂਸਟੇਬਲ ਫੜੀ ਹੈ ਲੇਡੀ ਪੁਲਿਸ ਦੀ ਬਠਿੰਡੇ, ਇਹ ਪਹਿਲੇ ਦਿਨ ਤੋਂ ਆ ਰਿਹਾ ਵੀ ਉਹਦੇ ਕਈ ਅਫਸਰਾਂ ਦੇ ਨਾਲ, ਪੁਲਿਸ ਅਫਸਰਾਂ ਦੇ ਨਾਲ, ਵੱਡੇ ਅਫਸਰਾਂ ਦੇ ਨਾਲ ਵੀ ਲਿੰਕ ਸੀ। ਤਾਂ ਇਸ ਕਰਕੇ ਸਵਾਲ ਇੰਪੋਰਟੈਂਟ ਤੇ ਮਹੱਤਵਪੂਰਨ ਹੋ ਜਾਂਦੇ ਨੇ ਵੀ ਕਿਤੇ ਇਸ ਕਰਕੇ ਤਾਂ ਨਹੀਂ ਉਹਦੇ ਸਾਰੇ ਮਾਮਲੇ ਤੇ ਗੱਲ ਗੋਲ-ਮੋਲ ਕੀਤੀ ਜਾ ਰਹੀ, ਕਿਤੇ ਇਸ ਕਰਕੇ ਤਾਂ ਨਹੀਂ ਉਹਦੇ ਮਾਮਲੇ ਤੇ ਪ੍ਰੈਸ ਕਾਨਫਰੰਸ ਕਰਨ ਤੋਂ ਗੁਰੇਜ਼ ਕੀਤਾ ਜਾ ਰਿਹਾ, ਕਿਤੇ ਇਸੇ ਕਰਕੇ ਤਾਂ ਨਹੀਂ ਉਹਦੇ ਮਾਮਲੇ 'ਚ ਕਿਹੜੀ ਕਿਹੜੀ ਪੁੱਛਗਿੱਛ ਹੋਈ ਆ ਉਹ ਲੁਕੋਈ ਜਾ ਰਹੀ, ਕਿਤੇ ਇਸੇ ਕਰਕੇ ਤਾਂ ਨਹੀਂ ਵੀ ਜਦੋਂ ਪੱਤਰਕਾਰ ਪੁੱਛਦੇ ਨੇ ਕਿ ਸਾਨੂੰ ਕੁਝ ਦੱਸੋ ਤਾਂ ਅਫਸਰ ਸਾਹਿਬ ਕਹਿ ਰਹੇ ਵੀ ਅਸੀਂ ਮੀਡੀਆ 'ਚ ਕੁਝ ਦੱਸ ਨਹੀਂ ਸਕਦੇ। ਇਹ ਸਵਾਲ ਨੇ ਮਹੱਤਵਪੂਰਨ। ਹੁਣ ਇਹਦੇ ਨਾਲ ਅੱਜ ਮੈਂ ਤਿੰਨ ਚਾਰ ਵੱਡੀਆਂ ਹੋਰ ਖਬਰਾਂ ਜਿਹੜੀਆਂ ਜੁੜੀਆਂ ਨੇ ਉਹ ਵੀ ਦੱਸ ਦਿਆਂ ਤੁਹਾਨੂੰ। ਇੱਕ ਤਾਂ ਭਾਈ ਅੱਜ ਡੇਰਾ ਸਰਸਾ ਦਾ ਮੁਖੀ ਜਿਹੜਾ ਰਾਮ ਰਹੀਮ ਹੈ, ਉਹਨੂੰ ਫਿਰ 21 ਦਿਨਾਂ ਦੀ ਪੈਰੋਲ ਮਿਲੀ ਹੈ। ਹਨੀਪ੍ਰੀਤ ਉਹਨੂੰ ਲੈਣ ਗਈ ਹੈ ਔਰ ਪੰਜਾਬ ਸਰਕਾਰ ਦੇ ਮੰਤਰੀ ਨੇ, ਕੁਲਦੀਪ ਧਾਲੀਵਾਲ ਨੇ ਵੀ ਅੱਜ ਇਤਰਾਜ਼ ਜਤਾਤਾ। ਉਹ ਕਹਿੰਦੇ ਵੀ ਬੀਜੇਪੀ ਦੀ ਬੁੱਕਲ 'ਚ ਬੈਠਾ ਉਹ। ਹੁਣ ਸਵਾਲ ਇੱਥੇ ਵੱਡਾ ਇਹ ਬਣ ਗਿਆ ਵੀ ਜਿਹੜੇ ਬੰਦੀ ਸਿੰਘ ਨੇ ਜਾਂ ਜਿਹੜੇ ਹੋਰ ਬੁੱਧੀਜੀਵੀ ਪੱਤਰਕਾਰ ਕਈ ਕੇਸਾਂ ਦੇ ਵਿੱਚ ਅੰਦਰ ਕੀਤੇ ਹੋਏ ਨੇ, ਜਿਹੜੇ ਸਵਾਲ ਉਠਾਉਂਦੇ ਸੀ ਸਰਕਾਰਾਂ ਤੇ, ਉਹਨਾਂ ਨੂੰ ਪੈਰੋਲ ਨਹੀਂ ਮਿਲਦੀ, ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ ਬਹੁਤ ਸਾਰੇ ਬੰਦੀ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਤੇ ਉਹਨੂੰ ਕਿਉਂ, ਜਿਹਦੇ ਤੇ ਬਲਾਤਕਾਰ ਦੇ ਕੇਸ ਨੇ, ਕਤਲਾਂ ਦੇ ਕੇਸ ਨੇ ਔਰ ਕਤਲ ਬਲਾਤਕਾਰ ਦੇ ਵਿੱਚ ਉਹ ਸਜ਼ਾਵਾਂ ਭੁਗਤ ਰਿਹਾ, ਉਹਨੂੰ ਕਿਉਂ ਬਾਰ-ਬਾਰ ਬਾਹਰ ਲੈ ਆਂਦਾ ਜਾਂਦਾ?
ਕੀ ਸੱਚੀ ਸੈਟਿੰਗ ਹੈ? ਕੀ ਕਿੱਥੇ ਕੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਹੁਣ ਅਗਲਾ ਇੱਕ ਅੱਜ ਹੋਰ ਵੱਡਾ ਅਪਡੇਟ ਆਇਆ, ਜਿਹੜਾ ਕਰਨਲ ਕੁੱਟਮਾਰ ਮਾਮਲਾ ਹੋਇਆ ਸੀ ਪਟਿਆਲੇ, ਉਹਦੇ ਵਿੱਚ ਜਿਹੜਾ ਇੰਸਪੈਕਟਰ ਰੌਣੀ ਸਿੰਘ ਆ, ਉਹ ਅਦਾਲਤ ਗਿਆ ਸੀਗਾ ਵੀ ਮੈਨੂੰ ਐਂਟੀਸਪੇਟਰੀ ਬੇਲ ਦੇ ਦਿਓ, ਮੈਨੂੰ ਅਗਾਊ ਜ਼ਮਾਨਤ ਦੇ ਦਿਓ ਤਾਂ ਕਿ ਮੈਨੂੰ ਪੁਲਿਸ ਫੜ ਨਾ ਸਕੇ। ਅਦਾਲਤ ਨੇ ਉਹ ਨਹੀਂ ਦਿੱਤੀ, ਅੱਜ ਤਰੀਕ ਗਾਂਹ ਪਾਤੀ। ਉਹਦੇ ਤੇ ਗ੍ਰਿਫਤਾਰੀ ਦੀ ਤਲਵਾਰ ਜਿਹੜੀ ਆ ਉਹ ਲਟਕ ਚੁੱਕੀ ਹੈ। ਤੇ ਜਿਹੜੀ ਕਰਨਲ ਦੀ ਪਤਨੀ ਹੈ ਜਸਵਿੰਦਰ ਕੌਰ, ਉਹ ਕਹਿੰਦੀ ਹੈ ਕਿ ਵੀ ਸਾਨੂੰ ਕਾਨੂੰਨ ਤੇ ਭਰੋਸਾ ਹੈ ਤੇ ਅਸੀਂ ਨਿਆਂਪਾਲਿਕਾ ਤੇ ਭਰੋਸਾ ਲੈ ਕੇ ਚੱਲ ਰਹੇ ਹਾਂ। ਉਧਰ ਅੱਜ ਸੁਪਰੀਮ ਕੋਰਟ ਦੇ ਦੋ ਫੈਸਲੇ ਚਰਚਾ 'ਚ ਨੇ। ਇੱਕ ਤਾਂ ਫੈਸਲਾ ਗਵਰਨਰਾਂ ਬਾਰੇ ਹੈ। ਸੁਪਰੀਮ ਕੋਰਟ ਨੇ ਅੱਜ ਇਹ ਟਾਈਮ ਬਾਉਂਡ ਕਰਤਾ ਵੀ ਜਦੋਂ ਵੀ ਕਿਸੇ ਸੂਬਾ ਸਰਕਾਰ ਦੀ ਫਾਈਲ ਗਵਰਨਰ ਦੇ ਕੋਲ ਜਾਏਗੀ ਤਾਂ ਉਹ ਉਹਨੂੰ 1 ਤੋਂ 3 ਮਹੀਨਿਆਂ ਤੋਂ ਵੱਧ ਰੋਕ ਨਹੀਂ ਸਕੇਗਾ। ਉਹਨੂੰ ਉਹ ਫਾਈਲ 1 ਤੋਂ 3 ਮਹੀਨਿਆਂ ਸਮਾਂਬੱਧ ਦੇ ਵਿੱਚ ਕੱਢਣੀ ਪਏਗੀ। ਇਹ ਅੱਜ ਸੁਪਰੀਮ ਕੋਰਟ ਨੇ ਕਿਹਾ। ਗਵਰਨਰਾਂ ਦਾ ਬੜਾ ਇਹ ਚੱਕਰ ਪਿਆ ਹੋਇਆ ਸੀ। ਗਵਰਨਰ ਕਈ ਸੂਬਿਆਂ ਦੇ ਵਿੱਚ ਜਿੱਥੇ ਉਹਨਾਂ ਦੀ ਪਾਰਟੀ ਵਾਲੀ ਸਰਕਾਰ ਨਹੀਂ, ਕਿਉਂਕਿ ਗਵਰਨਰ ਵੀ ਪਹਿਲਾਂ ਇੱਕ ਸਿਆਸੀ ਬੰਦਾ ਰਿਹਾ ਹੁੰਦਾ, ਉਹ ਕੇਂਦਰ ਦੀ ਪਾਰਟੀ ਦੇ ਨਾਲ ਅਟੈਚ ਬੰਦਾ ਆਮ ਤੌਰ ਤੇ ਹੁੰਦਾ, ਤਾਂ ਫਿਰ ਜਿਹੜੀ ਉਹਨਾਂ ਦੀ ਪਾਰਟੀ ਦੀ ਜਿਹੜੇ ਸੂਬੇ 'ਚ ਸਰਕਾਰ ਨਹੀਂ ਹੁੰਦੀ, ਉਹਨਾਂ ਦੀਆਂ ਫਾਈਲਾਂ ਰੋਕੀਆਂ ਜਾਂਦੀਆਂ, ਅਟਕਾਈਆਂ ਜਾਂਦੀਆਂ, ਲਮਕਾਈਆਂ ਜਾਂਦੀਆਂ। ਤਾਂ ਫਿਰ ਅੱਜ ਸੁਪਰੀਮ ਕੋਰਟ ਨੇ ਕਲੀਅਰ ਕਰਤੀ ਇਹ ਗੱਲ, 1 ਤੋਂ 3 ਮਹੀਨਿਆਂ ਤੋਂ ਵੱਧ ਫਾਈਲ ਨਹੀਂ ਲਟਕਾਈ ਜਾ ਸਕੇਗੀ। ਦੂਜਾ, ਸੁਪਰੀਮ ਕੋਰਟ ਨੇ ਔਰਤਾਂ ਵਾਲੇ ਵਿਸ਼ੇ ਤੇ ਕਿਹਾ ਵੀ ਔਰਤਾਂ ਦੇ ਉੱਪਰ ਤੁਸੀਂ ਡਰੋਨ ਵਾਂਗ, ਹੈਲੀਕਾਪਟਰ ਤੇ ਲੱਗੇ ਕੈਮਰੇ ਵਾਂਗ ਨਜ਼ਰਾਂ ਰੱਖਣੀਆਂ ਬੰਦ ਕਰੋ। ਔਰਤ ਨੂੰ ਆਜ਼ਾਦੀ ਦਿਓ, ਉਹਨੂੰ ਖੁੱਲ੍ਹ ਕੇ ਜਿਉਣ ਦੀ ਤੁਸੀਂ ਹਵਾ ਦਿਓ, ਉਹ ਆਪਣੇ ਫੈਸਲੇ ਆਪ ਕਰੇ, ਉਹ ਖੁੱਲ੍ਹ ਕੇ ਜਿਉ ਸਕੇ, ਬਰਾਬਰ ਦੇ ਅਧਿਕਾਰ ਔਰਤ ਨੂੰ ਦਿਓ। ਇਹ ਸੁਪਰੀਮ ਕੋਰਟ ਨੇ ਕਿਹਾ ਤੇ ਇਹ ਗੱਲ ਬੜੀ ਹੈ, ਮੈਨੂੰ ਤਾਂ ਬੜੀ ਠੀਕ ਲੱਗੀ ਆ ਇਹ ਗੱਲ ਸੁਪਰੀਮ ਕੋਰਟ ਦੀ। ਅਗਲੀ ਇੱਕ ਖਬਰ, ਇੱਕ ਛੱਤ ਡਿੱਗੀ ਹੈ ਇਮਾਰਤ ਦੀ। ਉਹ ਇਮਾਰਤ ਦੱਖਣੀ ਅਮਰੀਕਾ ਤੇ ਉੱਤਰੀ ਅਮਰੀਕਾ ਦੇ ਵਿਚਾਲੇ ਇੱਕ ਟਾਪੂ ਹੈ। ਉਹ ਟਾਪੂ ਜਿਹੜਾ ਹੈ ਉਹ ਦੇਸ਼ ਹੈ ਇੱਕ, ਉੱਥੇ ਇੱਕ ਪ੍ਰੋਗਰਾਮ ਚੱਲ ਰਿਹਾ ਸੀ ਸੰਗੀਤ ਦਾ, ਤੇ ਸੰਗੀਤ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਧਮਕ ਪਈ ਹੈ, ਲੋਕ ਬਹੁਤ ਜ਼ਿਆਦਾ ਸੀ, ਥੱਲੇ ਵੀ ਉੱਪਰ ਛੱਤ ਤੇ ਵੀ, ਛੱਤ ਡਿੱਗ ਪਈ। 102 ਦੇ ਕਰੀਬ ਵਿਅਕਤੀ ਜਿਹੜੇ ਨੇ ਉਹ ਮਾਰੇ ਗਏ ਨੇ, ਮੌਤ ਹੋ ਚੁੱਕੀ ਹੈ। ਸੈਂਕੜੇ ਜ਼ਖਮੀ ਨੇ, ਮਤਲਬ 235, 36 ਦੇ ਕਰੀਬ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ, ਤੇ ਕੁੱਲ ਕਹਿੰਦੇ ਆ ਕਿ 1000 ਦੇ ਕਰੀਬ ਵਿਅਕਤੀ ਸੀ ਉੱਥੇ, ਤੇ ਕਾਫੀ ਸਾਰੇ ਅਜੇ ਤੱਕ ਗੰਭੀਰ ਹਾਲਤ ਦੇ ਵਿੱਚ ਨੇ। ਇਹ ਬੜੀ ਦਰਦਨਾਕ ਖਬਰ ਆਈ ਹੈ। ਹੁਣ ਕਈ ਕਹਿਣਗੇ ਵੀ ਇਹ ਯਾਰ ਬਾਹਰ ਦੀ ਖਬਰ ਕਿਉਂ? ਦੇਖੋ ਯਾਰ, ਇਨਸਾਨੀਅਤ ਜੇ ਤੁਹਾਡੇ ਅੰਦਰ ਹੈ, ਫਿਰ ਖਬਰ ਘਰ ਦੀ ਹੋਵੇ ਜਾਂ ਬਾਹਰ ਦੀ, ਜਿਹੜੀ ਦਰਦਨਾਕ ਹੈ ਉਹ ਤੇ ਗੱਲ ਵੀ ਹੋਣੀ ਚਾਹੀਦੀ ਹੈ, ਉਹ ਸੁਣਨੀ ਵੀ ਚਾਹੀਦੀ ਹੈ। ਅਗਲੀ ਵੱਡੀ ਖਬਰ ਇੱਕ ਪੰਜਾਬ ਦੇ ਵਿੱਚ ਹੋਰ ਆ ਰਹੀ ਹੈ। ਹਰਿਆਣਾ ਦਾ ਮੁੱਖ ਮੰਤਰੀ ਆਇਆ ਪੰਜਾਬ, ਨਾਇਬ ਸਿੰਘ ਸੈਣੀ। ਜਲੰਧਰ ਆ ਕੇ ਉਹਨੇ ਪੰਜਾਬ ਸਰਕਾਰ, ਪੰਜਾਬ ਦੀ ਕਾਨੂੰਨ ਵਿਵਸਥਾ ਤੇ ਪੰਜਾਬ ਦੇ ਪੁਲਿਸ ਵਿਵਸਥਾ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਔਰ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਤੇ ਪੁਲਿਸ ਫੇਲ ਹੋ ਗਈ ਹੈ। ਉਹ ਆਇਆ ਸੀਗਾ ਐਕਸ ਮੰਤਰੀ ਮਨੋਰੰਜਨ ਕਾਲੀਆ ਦੇ ਘਰ, ਜਿੱਥੇ ਬੰਬ ਹੱਥ ਗੋਲਾ ਸੁੱਟਿਆ ਗਿਆ, ਗਰਨੇਡ ਸੁੱਟਿਆ ਗਿਆ ਮਨੋਰੰਜਨ ਕਾਲੀਆ ਮੰਤਰੀ, ਸਾਬਕਾ ਮੰਤਰੀ ਦੇ ਘਰ ਉੱਥੇ। ਤਾਂ ਹਰਿਆਣੇ ਦੇ ਮੁੱਖ ਮੰਤਰੀ ਨੇ ਸਿੱਧਾ ਹੀ ਵੱਡੇ ਸਵਾਲ ਜਿਹੜੇ ਉਹ ਪੰਜਾਬ ਪੁਲਿਸ ਤੇ, ਪੰਜਾਬ ਦੀ ਕਾਨੂੰਨ ਵਿਵਸਥਾ ਤੇ, ਸਾਰੇ ਕੁਝ ਤੇ ਉਠਾਏ ਨੇ। ਹੁਣ ਇੱਥੇ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਇੱਕ ਬਿਆਨ ਅੱਜ ਆਇਆ, ਜਿਹਦੇ ਵਿੱਚ ਮੁੱਖ ਮੰਤਰੀ ਹੋਰਾਂ ਨੇ ਅੱਜ ਇੱਕ ਕੈਬਨਿਟ ਦੀ ਮੀਟਿੰਗ ਕੀਤੀ ਹੈ। ਕੈਬਨਿਟ ਦੀ ਮੀਟਿੰਗ ਕਰਕੇ ਉਹਨਾਂ ਨੇ ਕੁਝ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚ ਜਿਹੜੀਆਂ ਲਿੰਕ ਰੋਡ ਨੇ ਪਿੰਡਾਂ ਦੇ ਪਿੰਡਾਂ ਨੂੰ, ਕਸਬਿਆਂ ਦੇ ਕਸਬਿਆਂ ਨੂੰ, ਛੋਟੀਆਂ ਸੜਕਾਂ, ਉਹਨਾਂ ਸਾਰੀਆਂ ਦੀ ਰਿਪੇਅਰ ਕਰਾਉਣ ਦਾ ਜਿਹੜਾ ਫੈਸਲਾ ਉਹ ਪਾਸ ਕੀਤਾ ਗਿਆ। ਔਰ ਮੰਤਰੀ ਮੰਡਲ ਨੇ ਅੱਜ ਕੁੱਲ ਤਿੰਨ ਕੁ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚ ਵੱਡਾ ਫੈਸਲਾ ਇਹ ਸੀਗਾ ਕਿ ਜਿੰਨਾ ਇਹ ਲਿੰਕ ਰੋਡ ਨੇ ਰਿਪੇਅਰ ਹੋਣ ਵਾਲੇ, ਉਹ ਰਿਪੇਅਰ ਕੀਤੇ ਜਾਣਗੇ, ਉਹਨਾਂ ਤੇ ਪੈਚ ਵਰਕ ਕਰਾਇਆ ਜਾਏਗਾ, ਮਤਲਬ ਟੋਏ ਟਿੱਬੇ ਜਿਹੜੇ ਨੇ ਉਹ ਪੱਧਰ ਕੀਤੇ ਜਾਣਗੇ, ਭਰੇ ਜਾਣਗੇ। ਹੁਣ ਇਹ ਅੱਜ ਦੀਆਂ ਅਹਿਮ ਤੇ ਮੇਨ ਖਬਰਾਂ ਸੀਗੀਆਂ। ਔਰ ਸਭ ਤੋਂ ਪਹਿਲੀ ਤੇ ਮੈਂ ਦੁਬਾਰਾ ਮੁੜਿਆ ਵਾਂ। ਸਭ ਤੋਂ ਪਹਿਲੀ ਖਬਰ ਜਿਹੜਾ 4.5 ਕਿਲੋ ਚਿੱਟੇ ਦੇ ਨਾਲ ਇੱਕ ਇੰਸਪੈਕਟਰ ਸਮੇਤ 8 ਜਣੇ ਫੜੇ ਗਏ। ਮੈਂ ਗੱਲ ਤੁਹਾਡੀ ਕਚਹਿਰੀ 'ਚ ਇਹ ਰੱਖੀ ਹੈ ਵੀ ਉਹਨਾਂ ਦੇ ਉੱਪਰ ਪ੍ਰੈਸ ਕਾਨਫਰੰਸ ਵੀ ਹੋ ਗਈ, ਕਿੱਥੇ ਕਿਵੇਂ ਦੂਜੇ ਦੇਸ਼ਾਂ 'ਚ ਜੁੜੇ ਤਾਰ ਵੀ ਉਹਨਾਂ ਦੇ ਦੱਸੇ ਜਾ ਰਹੇ ਨੇ, ਪਰ ਬਠਿੰਡਾ ਦੇ ਵਿੱਚ ਜਿਹੜੀ ਮਹਿਲਾ ਫੜੀ ਹੈ ਕਾਂਸਟੇਬਲ, ਉਹਦੇ ਬਾਰੇ ਕੀ ਨਿਕਲਿਆ ਪੁੱਛਗਿੱਛ ਚੋਂ, ਕੀ ਖੁਲਾਸੇ ਹੋਏ ਨੇ, ਉਹ ਹੁਣ ਤੱਕ ਲੋਕਾਂ ਦੇ ਵਿੱਚ ਨਹੀਂ ਰੱਖਿਆ ਗਿਆ, ਜਿਹਦੇ ਉੱਪਰ ਸਵਾਲ ਜਿਹੜੇ ਨੇ ਉਹ ਖੜ੍ਹੇ ਕੀਤੇ ਜਾ ਰਹੇ ਨੇ। ਹੁਣ ਇੱਕ ਮਸਲਾ ਪੰਜਾਬ 'ਚ ਹੋਰ ਵੱਡਾ ਛਾਇਆ ਪਿਆ। ਉਹ ਮਸਲਾ ਕਿ ਪਿਛਲੇ ਦਿਨੀਂ ਚੌਂਕੇ ਪਿੰਡ ਦੇ ਵਿੱਚ ਧਰਨਾ ਲੱਗਿਆ ਸੀ। ਉੱਥੋਂ ਪੁਲਿਸ ਨੇ ਜਿਹੜੀਆਂ ਲੇਡੀ ਟੀਚਰ ਸੀ ਤੇ ਜਿਹੜੀਆਂ ਕਿਸਾਨ ਬੀਬੀਆਂ ਉਹਨਾਂ ਦੀ ਸਪੋਰਟ 'ਚ ਗਈਆਂ ਸੀ, ਉਹਨਾਂ ਨੂੰ ਬਹੁਤ ਧੱਕੇ ਦੇ ਨਾਲ ਚੁੱਕਿਆ। ਇੱਕ ਕਿਸਾਨ ਆਗੂ ਬੀਬੀ ਦੇ ਥੱਪੜ ਮਾਰੇ, ਇੱਕ 13 ਮਹੀਨਿਆਂ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਬੇਬੇ ਤੱਕ ਜੇਲ੍ਹ 'ਚ ਕੀਤੀਆਂ ਨੇ।
ਜਿਹੜਾ ਕਿ ਬੇਹੱਦ ਗਲਤ ਕੀਤਾ ਗਿਆ। ਹੁਣ ਜੇਲ੍ਹ ਚੋਂ ਖਬਰ ਆ ਰਹੀ ਹੈ ਕਿ ਉੱਥੇ ਉਹਨਾਂ ਨੂੰ ਨਾ ਚੰਗੀ ਰੋਟੀ, ਨਾ ਚਾਹ, ਨਹਾਉਣ ਲਈ ਬਾਲਟੀ ਤੱਕ ਨਹੀਂ ਦਿੱਤੀ ਜਾ ਰਹੀ। ਉਹ 13 ਮਹੀਨਿਆਂ ਦੀ ਬੱਚੀ ਨੂੰ ਦੁੱਧ ਦੀ ਲੋੜ ਹੈ ਤੇ ਜੇਲ੍ਹ ਦੇ ਵਿੱਚ ਦੁੱਧ ਤੱਕ ਨਹੀਂ ਦਿੱਤਾ ਜਾ ਰਿਹਾ। ਮਤਲਬ ਜਾਣ ਬੁੱਝ ਕੇ ਇਹ ਤੰਗ ਪਰੇਸ਼ਾਨ ਕਰਨ ਦੀ ਜਿਹੜੀ ਗੱਲ ਹੈ, ਉਹ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ। ਜਿਹੜੇ ਉਹਨਾਂ ਬੀਬੀਆਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਲੋਕ, ਉਹ ਬਾਹਰ ਆ ਕੇ ਦੱਸ ਰਹੇ ਨੇ ਕਿ ਯਾਰ ਜਾਣ ਬੁੱਝ ਕੇ ਜੇਲ੍ਹ ਦੇ ਵਿੱਚ ਉਹਨਾਂ ਸਾਰੀਆਂ ਬੀਬੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਭਗਵੰਤ ਮਾਨ ਸਰਕਾਰ ਦੇ ਉੱਪਰ ਇਹ ਸਵਾਲ ਖੜ੍ਹੇ ਹੋ ਰਹੇ ਨੇ ਕਿ ਇਹ ਤੁਹਾਡਾ ਰਵੱਈਆ ਕੀ ਹੈ ਔਰਤਾਂ ਦੇ ਪ੍ਰਤੀ? ਤੁਸੀਂ ਤਾਂ ਔਰਤਾਂ ਨੂੰ ਸਨਮਾਨ ਨਿਧੀ ਦੇਣ ਦੀ ਗੱਲ ਕਰਦੇ ਸੀ, ਤੁਸੀਂ ਤਾਂ ਕਹਿੰਦੇ ਸੀ 1000 ਰੁਪਈਆ ਸਨਮਾਨ ਰਾਸ਼ੀ ਦਿਆ ਕਰਾਂਗੇ, ਤੇ ਆਹ ਕਿਹੜਾ ਸਨਮਾਨ ਦੇਣ ਲੱਗ ਪਏ ਤੁਸੀਂ? ਆਹ ਤਾਂ ਕੁਝ ਹੋਰ ਹੀ ਚੱਲ ਪਿਆ। 1000 ਰੁਪਈਆ ਜਿਹੜਾ ਦੇਣਾ ਸੀ ਉਹ ਤਾਂ ਮਿਲਿਆ ਨਹੀਂ। ਔਰਤਾਂ ਨੂੰ ਸ਼ੰਭੂ ਤੇ ਖਨੌਰੀ ਚੋਂ ਚੱਕ ਕੇ ਵੀ 70 70, 80 80 ਸਾਲ ਦੀਆਂ ਬੇਬਿਆਂ ਨੂੰ ਜੇਲ੍ਹ 'ਚ ਕੀਤਾ, ਹੁਣ ਫੇਰ ਕੀਤਾ। ਹੁਣ ਜੇ ਕਿਸੇ ਹੋਰ ਦੀ ਸਰਕਾਰ ਹੁੰਦੀ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਬਹੁਤ ਬੋਲਣਾ ਸੀ, ਮਾਨ ਸਾਹਿਬ ਨੇ ਬਹੁਤ ਬੋਲਣਾ ਸੀ, ਕਹਿਣਾ ਸੀ ਇਹ ਧੱਕਾ, ਜ਼ਬਰ ਹੈ, ਜ਼ੁਲਮ ਹੈ। ਤੇ ਜੇ ਹੁਣ ਆਪਦੀ ਸਰਕਾਰ ਹੈ, ਹੁਣ ਉਹ ਕਿਉਂ ਨਹੀਂ ਬੋਲਦੇ? ਹੁਣ ਕਿਉਂ ਚੁੱਪ ਨੇ? ਇਹ ਵੱਡਾ ਸਵਾਲ ਜਿਹੜਾ ਉਹ ਪੁੱਛਿਆ ਜਾਣਾ ਚਾਹੀਦਾ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ।